ਵਾਰਡ ਨੰਬਰ ਦਸ ਦੇ ਕੌਂਸਲਰ ਸਰੂਤੀ ਵਿਜ ਵੱਲੋਂ ਮੂਨ ਐਵਨਿਊ ਸਟਰੀਟ ਨੰਬਰ ਦੋ ਵਿੱਚ ਸੀਸੀ ਫਲੋਰਿੰਗ ਦਾ ਉਦਘਾਟਨ ਕੀਤਾ ਗਿਆ, ਜੋ ਕਿ ਲੰਬੇ ਸਮੇਂ ਤੋਂ ਖਸਤਾ ਹਾਲਤ ਵਿੱਚ ਸੀ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਸਮੱਸਿਆ ਨੂੰ ਗੰਭੀਰਤਾ ਨਾਲ ਲਿਆ। ਉੱਤਰੀ ਬਾਈਪਾਸ ਮੰਡਲ ਦੇ ਚੇਅਰਮੈਨ ਕਿਸ਼ੋਰ ਰੈਨਾ ਅਤੇ ਸਾਰੇ ਸਾਥੀਆਂ ਨੇ ਮੌਕੇ ਤੇ ਪਹੁੰਚ ਕੇ ਇਸ ਸ਼ੁਭ ਕਾਰਜ ਦੀ ਸ਼ੁਰੂਆਤ ਕੀਤੀ।
ਜੀ, ਸਭ ਤੋਂ ਪਹਿਲੇ ਤੇ ਮੈਂ ਮੇਅਰ ਸਾਹਿਬ ਮੋਤੀ ਭਾਟੀਆ ਜੀ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਆਪਣੇ ਵਿਅਸਤ ਸਮੇਂ 'ਚ ਨਹੀਂ ਆ ਪਾਏ ਤੇ ਉਹਨਾਂ ਨੇ ਮੈਨੂੰ ਉਹ ਗਲੀ ਦਾ ਉਦਘਾਟਨ ਕਰਨ ਦਾ ਮੌਕਾ ਦਿੱਤਾ ਹੈ, ਕਿਉਂਕਿ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਸੀਗੀ। ਬੜੀ ਦੇਰ ਤੋਂ ਇਲਾਕਾ ਵਾਸੀ ਬਹੁਤ ਪਰੇਸ਼ਾਨ ਸੀਗੇ। ਤੁਸੀਂ ਦੇਖ ਸਕਦੇ ਹੋ ਕਿ ਗਲੀ ਦੀ ਕੀ ਹਾਲਾਤ ਨੇ ਤੇ ਉਸ ਕਰਕੇ ਇਲਾਕਾ ਵਾਸੀ ਬਹੁਤ ਪਰੇਸ਼ਾਨ ਸੀਗੇ ਤੇ ਮੈਂ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆਂਦੀ। ਜਿਸ ਹੀ ਮੈਂ ਉਹਨਾਂ ਦੇ ਧਿਆਨ 'ਚ ਲਿਆਂਦੀ ਤੇ ਉਹਨਾਂ ਨੇ ਅੱਜ ਆਪਣੀ ਪੂਰੀ ਟੀਮ ਭੇਜਤੀ ਕਿ ਇਹ ਕੰਮ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ।
ਵਾਰਡ ਹੈ ਜੀ, ਇਹ ਹਮੇਸ਼ਾ ਲੋਕਾਂ ਦੇ ਨਾਲ ਜੁੜੀ ਰਹਿੰਦੀ ਹੈ ਤੇ ਇਹਨਾਂ ਨੇ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਡੇ ਏਰੀਆ ਦੀ ਜਿਹੜਾ ਕੋਈ ਵੀ ਸਮੱਸਿਆ, ਉਹਦਾ ਹੱਲ ਕੀਤਾ ਜਾਏ। ਦੇਖੋ, ਮੇਅਰ ਹੁਣ ਸਾ- ਸਾਰਿਆਂ ਦਾ ਹੈ, ਕੋਈ ਵੀ ਪਾਰਟੀ ਇਹਦੇ 'ਚ ਨਹੀਂ ਹੁੰਦੀ ਹੈ। ਸੋ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਨੀਸ਼ੀਏਟਿਵ ਲਿੱਤਾ ਤੇ ਸ਼ੁਰੂ ਕਰਾਇਆ ਕੰਮ।